ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਜਿਆਰੀ ਸਾਧ ਸੰਗਤ ਜੀ ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਜ ਫਤਿਹ ਅਰਚ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ ਸ਼ਾਮ ਨੂੰ ਵਿਆਹ ਸਾਰਾ ਨਿਭੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਸਕੱਤਰੇਤ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ ਇੱਥੇ ਅਸੀਂ ਦੀ ਮਾਫੀ ਦਰਜ ਕੀਤੀ ਹੈ ਮਾਫੀ ਸਾਰੇ ਸਿੱਖ ਕੌਮ ਅੱਗੇ ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ ਇਸ ਦੀ ਖਾਸ ਕਰ ਮੈਂ ਬਾਰ ਬਾਰ ਮਾਫੀ ਮੰਗੂੰਗਾ ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਿਕਾਰ ਨਾਲ ਮਹਾਰਾਜ ਦੇ ਹਜ਼ੂਰੀ ਚ ਮੇਰੀਆਂ ਲਾਵਾਆਂ ਹੋਈਆਂ ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ ਮੇਰੇ ਪਰਿਵਾਰ ਦੀ ਰਵੈਤਾਂ ਅਨੁਸਾਰ ਜੋ प्रातः ਸਮੇਂ ਚੇ ਮੇਰੇ ਔਰਖਿਆਂ ਦੀ ਰਵੈਤਾਂ ਚੱਲਦੀ ਆ ਰਹੀ ਸੀ ਮੇਰੇ ਦਾਦਾ ਦਾਦਿਆਂ ਦੀ ਪੜਦਾਦਿਆਂ ਦੀ ਉਹਨੂੰ ਅਸੀਂ ਫੋਲੋ ਕੀਤਾ ਸੀਗਾ ਨਹੀਂ ਤਾਂ ਮੈਂ ਕਾਨੂੰ ਇਹ ਕੰਮ ਕਰਨਾ ਸੀਗਾ ਮੇਰਾ ਕੋਈ ਇਹੋ ਜਿਹਾ ਕੋਈ ਸ਼ੌਂਕ ਨਹੀਂ ਸੀਗਾ ਕਿ ਇਹੋ ਜੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਹੇਸ ਪਹੁੰਚੇ ਜਿਹਦੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਬੋਝ ਚੁਕਣਾ ਪਵੇ ਜਿਹੜੀ ਮੇਰੀ ਤੇ ਮੇਰੀ ਪਰਿਵਾਰ ਦੀ ਨਲੈਕੀ ਕਰਕੇ ਸਾਨੂੰ ਇਹ ਪਿਛਲੇ 2-3 ਦਿਨਾਂ ਚ ਜੋ ਦੇਖਣ ਨੂੰ ਮਿਲਿਆ ਉਹ ਕੁਛ ਹੋਇਆ ਹੁਣ ਰਾਤ ਦੀ ਬਰਾਤ ਦੇ ਦੌਰਾਨ ਮੇਰੀ ਮਾਤਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਦੀ ਸੁਪਤਰੀ ਪੀਪਾ ਕੁਵਿਤ ਕੋਰ ਜੀ ਨੇ ਸਾਰਾ ਬੰਦੋਬਸਤ ਕੀਤਾ ਸੀਗਾ ਉਦੋਂ ਚੋਰ ਦੀ ਵਰਤੂ ਹੋਈ ਸੀਗੀ ਮੇਰੇ ਸਿਰ ਦੇ ਉਤੋਂ ਚੋਰ ਝੁੰਡਾ ਸਾਰਿਆਂ ਨੂੰ ਨਜ਼ਰ ਆਇਆ ਸੀਗਾ ਐਂਡ ਇਹ ਚੀਜ਼ ਸਾਡੇ ਪਰਿਵਾਰ 'ਚ ਸਦੀਆਂ ਤੋਂ ਚੱਲਦੀ ਆ ਰਹੀ ਹੈ ਮੇਰੇ ਪੁਰਖਿਆਂ ਦੇ ਸਾਰੇ ਪ੍ਰੋਸੀਸ਼ਨਸ 'ਚ ਸਾਰੇ ਜਲਸਾਾਂ 'ਚ ਇਹ ਚੋਰ ਚੱਲਦਾ ਆ ਰਿਹਾ ਸੀਗਾ ਤੇ ਉਹਨਾਂ ਨੂੰ ਫੋਲੋ ਕਰਦੇ ਜਾਣੇ ਅਣਜਾਣੇ 'ਚ ਇਹ ਬਹੁਤ ਵੱਡੀ ਗਲਤੀ ਗੁਨਾਹ ਸਾਡੇ ਤੋਂ ਵਾਪਰ ਗਿਆ ਹੈਗਾ ਅਸੀਂ ਖਾਲਸਾ ਪੰਥ ਤੋਂ ਹੱਥ ਛੋੜ ਕੇ ਦੁਬਾਰਾ ਮਾਫੀ ਮੰਗ ਰਹੇ ਹਾਂ ਇਸ ਚੀਜ਼ ਨੂੰ ਜਰੂਰ ਤੁਸੀਂ ਮਾਫ ਕਰਨ ਦੀ ਕਿਰਪਾਲਤਾ ਕਰਿਓ ਜਾਂ ਸੋਚਿਓ ਮੇਰੇ ਨਾਨਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਜਿਹਦੇ ਕਰਕੇ ਐਡਾ ਅਟੈਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਖਾਸ ਕਰ ਆਪਣੇ ਵਿਰੋਧੀਆਂ ਵੱਲੋਂ ਜਿਨ੍ਹਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰਨਾ ਚਾਹੁੰਦਾ ਹਜੇ ਪਰ ਸਮੇਂ ਔਨ ਔਨ ਤੇ ਕੱਲੇ-ਕੱਲੇ ਬੰਦੇ ਦੀ ਗੱਲਬਾਤ ਕੀਤੀ ਜਾਊਗੀ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸਾਰੀ ਸਿੱਖ ਕੌਮ ਨੂੰ ਪਤਾ ਹੈਗਾ ਕਿ ਏਸੀ ਸਥਾਨ ਤੇ 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ ਉਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਆਪੀ ਕੁਰਸੀ ਤੇ ਲੱਤ ਮਾਰ ਕੇ ਆਪ ਦਾ ਇਹ ਜੀ ਦਾ ਉਦਦਾ ਛੁੱਟਿਆ ਸੀਗਾ ਜੇਲ 6 ਸਾਲ ਕੱਟੀ ਸੀ ਕੀ ਆਪ ਦੇ ਨੋ ਪੜਵਾਈ ਸੀ ਆਪ ਦੀ ਦਾੜੀ ਪੜਵਾਈ ਸੀ ਆਪ ਦੇ ਸਾਰੇ ਅੰਗਾਂ ਚ ਪ੍ਰਾਈਵੇਟ ਪਾਰਟਸ ਚ ਇਲੈਕਟ੍ਰਿਕ ਕਰੰਟ ਦੇ ਸ਼ੌਕ ਉਹਨਾਂ ਨੂੰ ਟੌਰਚਰ ਕੀਤਾ ਸੀਗਾ ਉਹਨਾਂ ਦਾ ਫੇਫੜਾ ਵੀ ਇੱਕ ਇੱਕ ਆਰਟੀਫੀਸ਼ਲ ਵੈਲਵ ਲੱਗਿਆ ਹੋਇਆ ਟੌਰਚਰ ਕਰਕੇ ਇਹ ਸਾਰਾ ਕੁਝ ਦਰਜ ਸਾਡਾ ਪਰਿਵਾਰ ਹਮੇਸ਼ਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਹਮੇਸ਼ਾ ਗੁਰੂ ਸਾਹਿਬ ਨੂੰ ਸਮਰਪਿਤ ਹੈ ਮੈਂ ਇੱਕ ਸਿੱਖਾਂ ਗੁਰੂ ਦਾ ਸਿੱਖਾਂ ਸਿੱਖ ਦਾ ਮੈਂ ਸਮਝਦਾ ਹੈ ਅਰਥ ਹੈ ਕਿ ਅਸੀਂ ਸਿੱਖੀਏ ਅਸੀਂ ਸਿੱਖਦੇ ਰਹੀਏ ਅੱਜ ਇੱਥੇ ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਅੱਗੇ ਦਰਬਾਰ ਸਾਹਿਬ ਦੀ ਪਰਕਰਮਾ ਕਰਨੀ ਹੈ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਾ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਮੇਰੇ ਪੁਰਖੇ ਉਹਨਾਂ ਦੇ ਸ਼ਹਾਦਤ ਸਥਾਨ ਤੇ ਜਾ ਕੇ ਅਰਦਾਸ ਕਰਨੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਜਿਹੜੀਆਂ ਰਸਮਾਂ 'ਚ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਗੁਸਤਾਖੀ ਹੋਈ ਹੈ ਉਹਨਾਂ ਰਸਮਾਂ ਨੂੰ ਆਉਣ ਵਾਲੇ ਸਮੇਂ 'ਚ ਸਹੀ ਤਰੀਕੇ ਨਾਲ ਨਿਭਾਉਣ ਦੀ ਸਮਰੱਥਾ ਬਲ ਬੁੱਧੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਮੇਰੇ ਪਰਿਵਾਰ ਨੂੰ ਬਖਸ਼ਣ ਇਸ ਕਰਕੇ ਅੱਜ ਅਸੀਂ ਇੱਥੇ ਆਏ ਆਂ ਬਾਕੀ ਸਾਡੀ ਪਾਰਟੀ ਅਕਾਲੀ ਦਲ ਅੰਬਰਸਰ ਤੋਂ ਮੈਂ ਹੱਥ ਛੋੜ ਕੇ ਮਾਫੀ ਮੰਗਦਾ ਹਾਂ ਮੇਰੇ ਕਰਕੇ ਮੇਰੀ ਇਸ ਨਲਾਇਕੀ ਕਰਕੇ ਤੁਨੂ ਸਾਰਿਆਂ ਨੂੰ ਬਹੁਤ ਕੁਝ ਝੇਲਣਾ ਪਿਆ ਤੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਜਿੰਨਾ ਜਿੰਨਾਂ ਨੇ ਸਾਥ ਦਿੱਤਾ ਪਿਛਲੇ ਆ ਦੋ ਦਿਨਾਂ ਚ ਉਹਨਾਂ ਦਾ ਹੱਥ ਛੋੜ ਕੇ ਆਪਦੀ ਪਾਰਟੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ ਜਥੇਦਾਰ ਸਾਹਿਬ ਦਾ ਇਸ ਸਥਾਨ ਤੇ ਅਕਾਲੀ ਦਲ ਅੰਮ੍ਰਿਤਸਰ ਸਥਾਪਿਤ ਹੋਇਆ ਸੀਗਾ ਸਾਡੀ ਪਾਰਟੀ ਇਤੋਂ ਬਾਹਰ ਨਹੀਂ ਜਾਊਗੀ ਜਿੰਨਾਂ ਨੂੰ ਜੋ ਮਰਜ਼ੀ ਕਹਿਣਾ ਕਹਿ ਸਕਦਾ ਪਰ ਇਸ ਸਥਾਨ ਤੋਂ ਸਾਡੀ ਪਾਰਟੀ ਸਥਾਪਿਤ ਹੋਈ ਸੀ ਇਤੋਂ ਅਸੀਂ ਸੇਧ ਲੈ ਕੇ ਚੱਲਦੇ ਆਂ ਐਂ ਸਾਡੀ ਮਰਿਆਦਾ ਚਲਦੀ ਰਹੂਗੀ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਆਸ ਕਰਦਾ ਹਾਂ ਕਿ ਸਿੱਖ ਜਿੰਨੀ ਇੱਕ ਮੈਂ ਗੱਲਬਾਤ ਕੀਤੀ ਔਰ ਸਿੱਖ ਕੌਮ ਇਹਦੇ ਬਾਰੇ ਵਿਚਾਰ ਕਰਨਗੇ ਤੇ ਕੰਸੀਡਰ ਕਰਨਗੇ ਕਿ ਮੈਨੂੰ ਇਹ ਮਾਫ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ ਰਿਆਸਤਾ ਖਤਮ ਹੋਇਆ 75 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ ਇਸ ਪੀਰੀਅਡ ਤੁਹਾਡੇ ਘਰ ਦੇ ਵਿੱਚ ਹੋਰ ਵੀ ਕਈ ਕਾਰਜ ਹੋਏ ਹੋਣਗੇ ਕੀ ਉੱਥੇ ਵੀ ਇਹ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਸੀ ਛਤਰ ਚੌਰ ਵਗੈਰਾ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਹੈਗੀਆਂ ਪਰ ਜਿਹੜੀ ਛਤਰ ਤੇ ਚੌਰ ਵਾਲੀ ਰਸਮ ਉਹ ਕੱਲੀ ਤੇ ਕੱਲੀ ਰਾਤ ਦੀ ਬਰਾਤ ਕੇ ਅਦਾ ਕੀਤੀ ਗਈ ਹੈ। ਮੇਰਾ ਸਵਾਲ ਪਿਛਲੇ ਸਮੇਂ ਜਿਹੜੇ ਪਾਪ ਪਿਛਲੇ ਸਮੇਂ ਜਿਹੜੇ ਤੁਹਾਡੇ ਦਾਦਾ ਦਾ ਵਿਆਹ ਹੋਇਆ ਉਹ ਕੀ ਉਹਨਾਂ 'ਚ ਵੀ ਇਸ ਤਰ੍ਹਾਂ ਹੀ ਚੌਰ ਛੱਦਰ ਝੱਲੇ ਨੇ? ਬਿਲਕੁਲ ਝੱਲੇ ਹੈਗੇ ਆ ਜੀ ਤੇ ਉਹਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸਾਡੇ ਕੋਲੇ ਕੋਈ ਵੀ ਚੀਜ਼ ਲੁਕੋਣ ਨੂੰ ਨਹੀਂ ਹੈਗੀ। মিডিਆ 'ਚ ਜਿਹੜੇ ਲੋਕ ਲਿਖ ਰਹੇ ਆਂ, ਕਹਿ ਰਹੇ ਆਂ ਗਲਤ ਸ਼ਬਦਾਵਲੀ ਵਰਤ ਰਹੇ ਆਂ ਉਹਨਾਂ ਤੋਂ ਆਪਾਂ ਕੁਝ ਨਹੀਂ ਲੁਕੋ ਕੇ ਰੱਖਿਆ। اپنی پارٹی تو کچھ نہیں ਲੁਕੋ کے رکھا ਸਾਡੀਆਂ ਰਿਸ਼ਤਦਾਰੀਆਂ ਕਿੰਨਾ-ਕਿੰਨਾ ਨਾਲ ਹੈਗੀਆਂ ਜੋ ਕੁਝ ਚੱਲ ਰਿਹਾ ਉਹ ਕੋਈ ਚੀਜ਼ ਕਿਸੇ ਤੋਂ ਲੁਕੋਈ ਨਹੀਂ ਹੈਗੀ ਜਿਹੜੀਆਂ ਫੋਟੋ ਬਾਹਰ ਆਈਆਂ ਉਹ ਸਾਡੀ ਮਰਜ਼ੀ ਨਾਲ ਬਾਹਰ ਆਈਆਂ ਬਾਕੀ ਵੀ ਸਾਰਾ ਕੁਝ ਬਾਹਰ ਆਊਗਾ 424 ਸਾਲ ਹੋ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚਵਰ 76 ਦੇ ਮਾਲਕ ਹਾਂ ਜੀ ਉਹਨਾਂ ਤੇ ਚਵਰ 76 ਝੂਲਦੇ ਨੇ ਅਸੀਂ ਰਿਆਸਤ ਤੇ ਪੀੜੀ-ਦਰ ਪੀੜੀ ਤੁਸੀਂ ਲਿਖਤੀ ਰੂਪ ਚ ਦਿੱਤਾ ਕਿ ਸਾਡੇ ਝੂਲਦੇ ਰਹੇ ਨੇ ਅੱਡ ਤੱਕ ਝੂਲੇ ਨੇ ਹਨਾ ਦੇਖ ਹਾਂ ਜੀ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਨਾਮ ਹੀ ਆਪਾਂ ਲੈ ਰਹੇ ਆ ਉਹ ਮਰਿਆਦਾ ਤੇ ਹਮੇਸ਼ਾ ਪਹਿਰਾ ਦਿੰਦੇ ਆਏ ਰਹੇ ਲੋਕਾਂ ਨੂੰ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕਰਦੇ ਆਏ ਰਹੇ ਨੇ ਪਰ ਉਹਨਾਂ ਨੇ ਤੁਹਾਨੂੰ ਨਹੀਂ ਸਮਝਾਇਆ ਕਿ ਇਹ ਚਵਰ 76 ਦੇ ਜਿਹੜਾ ਗੁਰਗ੍ਰੰਥ ਸਾਹਿਬ ਮਾਲਕ ਹੈ ਇਹਨੂੰ ਬੰਦ ਕਰੀਏ ਆਪਾਂ ਸਿੰਘ ਸਾਹਿਬ ਇਹ ਸੀ ਕਰਕੇ ਤਾਂ ਮੈਂ ਗਲਤੀ ਕਬੂਲਣ ਆਇਆ ਕਿ ਮੇਰੇ ਤੋਂ ਗਲਤੀ ਹੋਈ ਹੈ ਜੇ ਕਿਤੇ ਅਸੀਂ ਸਲਾਹ ਕੀਤੀ ਹੁੰਦੀ ਸਰਦਾਰ ਸੰਜੀਤ ਸਿੰਘ ਮਾਨ ਨਾਲ ਜਾਂ ਸਰਦਾਰ ਰਮਨ ਸਿੰਘ ਜੀ ਨਾਲ ਜਾਂ ਸਾਡੇ ਪਾਰਟੀ ਦੇ ਲੀਡਰ ਸਰਬਾਨਾ ਨਾਲ ਜਿਨ੍ਹਾਂ ਨੂੰ ਮੇਰ ਤੋਂ ਤੇ ਮੇਰੇ ਮਾਤਾ ਜੀ ਤੋਂ ਤੇ ਮੇਰੇ ਪਿਤਾ ਜੀ ਤੋਂ ਰਵੈਤਾਂ ਬਾਰੇ ਜ਼ਿਆਦਾ ਜਾਣਕਾਰੀ ਹੈਗੀ ਹੈ ਤੇ ਇਹ ਦਿਨ ਅੱਜ ਦੇਖਣ ਨੂੰ ਨਾ ਮਿਲਦਾ ਇਸ ਕਰਕੇ ਮੈਂ ਪਾਰਟੀ ਦੇ ਸਿੰਘਾਂ ਤੋਂ ਲੀਡਰ ਸਰਬਾਨਾ ਤੋਂ ਵੀ ਮਾਫੀ ਮੰਗੀ ਹੈ ਤੁਹਾਡੇ ਜਰੀਏ ਤੇ ਇਹ ਗਲਤੀ ਹੈ ਇਹਨੂੰ ਪਲੀਜ਼ ਗਲਤੀ ਦੇ ਰੂਪ 'ਚ ਦੇਖਿਆ ਜਾਵੇ ਇਹਦੇ 'ਚ ਬਿਲਕੁਲ ਸਲਾਹ ਨਹੀਂ ਹੋਈ ਸਾਹ ਸਮਜੀਤ ਸਿੰਘ ਮਾਨ ਨਾਲ ਉਹ ਵੀ ਮੇਰੇ ਨਾਲ ਨਾਰਾਜ਼ ਹੈਗੇ ਆ ਤੇ ਸਾਰੇ ਇਸ ਵਕਤ ਮੇਰੇ ਨਾਲ ਨਾਰਾਜ਼ ਨਾ ਹੋ। ਹਕੂਮਤ ਇਸ ਤਰ੍ਹਾਂ ਦੀ ਮਾਫੀ ਦਿੰਦੀ ਨਹੀਂ। ਡੇਰਾ ਸਰਸਾ ਮੁਖੇ ਨਾਲ ਵੀ ਗਲਤੀ ਕੀਤੀ ਸੀ। ਉਹਨੂੰ ਵੀ ਨਹੀਂ ਮਾਫੀ ਮਿਲੀ। ਤੁਸੀਂ ਮੰਨਦੇ ਹੋ ਕਿ ਅਜੋਗੀਆਂ ਗਲਤੀਆਂ ਦੀ ਮਾਫੀ ਹੈ ਆ। ਗੁਰੂ ਮਹਾਰਾਜ ਬਖਸ਼ਣਹਾਰ ਹੈਗੇ ਆ। ਤੇ ਮੈਂ ਗੁਰੂ ਮਰਿਆਦਾ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਸ਼ਾਨ ਨੂੰ ਬਿਲਕੁਲ ਠੇਸ ਨਹੀਂ ਪਹੁੰਚਾਈ। ਜਿਵੇਂ ਮੈਂ ਦੱਸਿਆ ਰਾਤ ਦੀ ਬਰਾਤ 'ਚ ਗੁਰੂ ਮਹਾਰਾਜ ਨਹੀਂ ਸੀ ਵਿਰਾਜਮਾਨ। ਉਹਦੀ ਸਾਰੀ ਵੀਡੀਓ ਤੇ ਫੋਟੋ ਤੇ ਸਾਰੀ ਤੇ ਬੀਜੇ ਪਾਕ ਹਲਤਤ ਸਾਹਿਬ ਨੂੰ ਤੇ ਸਾਰੇ মিডিਆ ਨੂੰ ਪ੍ਰੋਵਾਈਡ ਕਰਾਂਗੇ ਸਾਡੇ ਕੋਲੇ ਕੁਝ ਵੀ ਲਪੋਣ ਨੂੰ ਨਹੀਂ ਹੈਗਾ ਸਿਰਫ ਚੋਰ ਦੀ ਵਰਤ ਹੋਈ ਸੀਗੀ ਚੋਰ ਸਾਹਿਬ ਨਹੀਂ ਕਿਉਂਕਿ ਉਹ ਚੋਰ ਦੇ ਨਾਲ ਸਾਹਿਬ ਸ਼ਬਦ ਉਦੋਂ ਜੁੜਦਾ ਜਦੋਂ ਗੁਰੂ ਮਹਾਰਾਜ ਤੇ ਚੋਰ ਵਰਤਿਆ ਜਾਂਦਾ ਤੇ ਇੰਨੀ ਇੱਕ ਗਲਤੀ ਸਾਡੇ ਤੋਂ ਹੋਈ ਹੈ ਬਹੁਤ ਵੱਡੀ ਗਲਤੀ ਹੈ ਤੇ ਸਾਨੂੰ ਪਲੀਜ਼ ਮਾਫ